ਕੀ ਪੰਜਾਬੀਆਂ ਨੂੰ ਸੱਚਮੁੱਚ ਪ੍ਰਵਾਸੀ ਭਾਈਚਾਰੇ ਤੋਂ ਖਤਰਾ ਹੈ? ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਵਿੱਚ ਪ੍ਰਵਾਸੀ ਮਜ਼ਦੂਰਾਂ ਖਿਲਾਫ ਉੱਠੀ ਮੁਹਿੰਮ ਕਿਧਰੇ ਏਜੰਸੀਆਂ ਦੀ ਸਾਜ਼ਿਸ਼ ਤਾਂ ਨਹੀਂ? ਪ੍ਰਵਾਸੀ ਭਜਾਉ ਮੁਹਿੰਮ ਦਾ ਸਭ ਤੋਂ ਵੱਧ ਫਾਇਦਾ ਕਿਸ ਨੂੰ ਹੈ? ਕਿਸੇ ਵਿਅਕਤੀ ਦੁਆਰਾ ਕੀਤੇ ਗਏ ਜੁਰਮ ਦੀ ਸਜ਼ਾ ਕੀ ਪੂਰੇ ਭਾਈਚਾਰੇ ਨੂੰ ਦੇਣਾ ਜਾਇਜ਼ ਹੈ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅਸੀਂ ਅੱਜ ਦੇ ਲੇਖ ਵਿੱਚੋਂ ਲੱਭਾਂਗੇ। ਦੋਸਤੋ, ਅਦਾਰਾ inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪੜ੍ਹਾਂਗੇ ਲੇਖ ਪ੍ਰਵਾਸੀ ਭਜਾਉ ਮੁਹਿੰਮ, ਪੰਜਾਬ ਅਤੇ ਭਾਜਪਾ। ਪਿਛਲੇ ਕੁਝ ਦਿਨਾਂ ਤੋਂ ਪੰਜਾਬ ਵਿੱਚ ਇੱਕ ਮੁਹਿੰਮ ਚੱਲੀ ਹੋਈ ਹੈ, ਭਈਏ ਭਜਾਓ ਪੰਜਾਬ ਬਚਾਓ। ਇਹ ਪੰਜਾਬ ਦੇ ਜ਼ਿਲ੍ਹੇ ਨਵਾਂ ਸ਼ਹਿਰ ਦੇ ਇੱਕ ਪਿੰਡ ਪ੍ਰੇਮ ਨਗਰ ਤੋਂ ਸ਼ੁਰੂ ਹੋਈ। ਇਹ ਪਿੰਡ ਗੈਰ ਪੰਜਾਬੀ ਵਸੋਂ ਦੀ ਬਹੁ ਗਿਣਤੀ ਵਾਲਾ ਪਿੰਡ ਹੈ। ਇਸ ਦੀ ਵਜ੍ਹਾ ਇਹ ਹੈ ਕਿ ਇਹ ਇਲਾਕਾ ਉਦਯੋਗਿਕ ਬੈਲਟ ਹੈ। ਪਿਛਲੇ ਲੰਮੇ ਸਮੇਂ ਤੋਂ ਇਹਨਾਂ ਉਦਯੋਗਾਂ ਵਿੱਚ ਗੈਰ ਪੰਜਾਬੀ ਲੋਕ ਬਾਹਰਲੇ ਸੂਬਿਆਂ ਤੋਂ ਕੰਮ ਕਰਨ ਆਉਂਦੇ ਹਨ। ਇੱਕ ਅਰਸੇ ਬਾਅਦ ਇਹਨਾਂ ਨੇ ਪੱਕੇ ਤੌਰ ਤੇ ਇੱਥੇ ਰਹਿਣਾ ਸ਼ੁਰੂ ਕਰ ਦਿੱਤਾ। ਹੁਣ ਇੱਥੇ ਇਹਨਾਂ ਦੇ ਆਪਣੇ ਘਰ ਹਨ। ਇਹ ਪੰਜਾਬ ਦੇ ਪੱਕੇ ਵਸਿੰਦੇ ਬਣ ਚੁੱਕੇ ਹਨ। ਜਿੱਥੋਂ ਵੀ ਬੰਦਾ ਦੂਸਰੇ ਥਾਂ ਤੇ ਪ੍ਰਵਾਸ ਕਰਕੇ ਜਾਂਦਾ ਹੈ, ਉਹ ਆਪਣੇ ਨਾਲ ਆਪਣੀ ਬੋਲੀ, ਸੱਭਿਆਚਾਰ, ਧਾਰਮਿਕ ਰੌ ਰੀਤੀ ਵੀ ਲੈ ਕੇ ਜਾਂਦਾ ਹੈ। ਗਣਪਤੀ ਪੂਜਾ ਦੇ ਧਾਰਮਿਕ ਸਮਾਗਮ ਮੌਕੇ ਇਹ ਜਲੂਸ ਕੱਢ ਰਹੇ ਸਨ ਤਾਂ ਕੁਝ ਸਥਾਨਕ ਲੋਕਾਂ ਨੇ ਇਤਰਾਜ਼ ਜਤਾਇਆ ਕਿ ਤੁਸੀਂ ਅਸ਼ਲੀਲ ਗਾਣੇ ਵਜਾ ਰਹੇ ਹੋ, ਇਹ ਬੰਦ ਕਰੋ। ਇਹ ਗੱਲ ਤੇ ਕਹਾ ਸੁਣੀ ਹੋ ਗਈ। ਪ੍ਰਵਾਸੀਆਂ ਦੇ ਦੋ ਚਾਰ ਮੁੰਡਿਆਂ ਨੇ ਪੰਜਾਬੀਆਂ ਨੂੰ ਗਾਲਾਂ ਕੱਢ ਦਿੱਤੀਆਂ ਤੇ ਇਹ ਵੀਡੀਓ ਵਾਇਰਲ ਹੋ ਗਈ। ਕਰੀਬ ਇੱਕ ਹਫ਼ਤੇ ਤੋਂ ਬਾਅਦ ਵੱਖ-ਵੱਖ ਥਾਵਾਂ ਤੋਂ ਕੁਝ ਬਾਹਰੀ ਲੋਕਾਂ ਨੇ ਇੱਥੇ ਆ ਕੇ ਇਕੱਠ ਕੀਤਾ ਤੇ ਸੜਕ ਜਾਮ ਕਰ ਦਿੱਤੀ। ਇਸ ਇਕੱਠ ਵਿੱਚ ਸਥਾਨਕ ਲੋਕਾਂ ਦੀ ਗਿਣਤੀ ਨਾ ਮਾਤਰ ਹੀ ਸੀ। ਪੁਲਿਸ ਨੇ ਧਰਨੇ ਦੇ ਦਬਾਅ ਸਦਕਾ ਗਾਲਾਂ ਕੱਢਣ ਵਾਲੇ ਵਿਅਕਤੀਆਂ ਤੇ ਪਰਚਾ ਦਰਜ ਕਰ ਦਿੱਤਾ ਤੇ ਛੇ ਵਿਅਕਤੀਆਂ ਵਿੱਚੋਂ ਚਾਰ ਨੂੰ ਗ੍ਰਿਫਤਾਰ ਕਰ ਲਿਆ। ਬਾਹਰੋਂ ਆਏ ਵਿਅਕਤੀਆਂ ਨੇ ਸਮੁੱਚੇ ਭਾਈਚਾਰੇ ਖਿਲਾਫ ਭੜਕਾਊ ਭਾਸ਼ਣ ਦਿੱਤੇ, ਇਹਨਾਂ ਨੂੰ ਇੱਥੋਂ ਕੱਢਣ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਸੇ ਦੌਰਾਨ ਹੁਸ਼ਿਆਰਪੁਰ ਵਿਖੇ ਇੱਕ ਛੇ ਸਾਲ ਦੇ ਬੱਚੇ ਨਾਲ ਇੱਕ ਪ੍ਰਵਾਸੀ ਵਿਅਕਤੀ ਨੇ ਦੁਸ਼ਕਰਮ ਕਰਕੇ ਬੇਰਹਿਮੀ ਨਾਲ ਉਸ ਦਾ ਕਤਲ ਕਰ ਦਿੱਤਾ। ਇਸ ਘਟਨਾ ਦੀ ਚੁਫੇਰਿਓਂ ਨਿੰਦਾ ਹੋਈ। ਪ੍ਰੇਮ ਨਗਰ ਵਿਖੇ ਜਾਮ ਲਾਉਣ ਵਾਲੇ ਵਿਅਕਤੀਆਂ ਤੇ ਇੱਕ ਨਿਹੰਗ ਜਥੇਬੰਦੀ ਨੇ ਇਸ ਘਟਨਾ ਨੂੰ ਆਧਾਰ ਬਣਾ ਕੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ bihar, ਯੂਪੀ ਤੋਂ ਆਏ ਪ੍ਰਵਾਸੀ ਮਜ਼ਦੂਰ ਜੁਰਮੀ ਸੁਭਾਅ ਦੇ ਹਨ, ਇਹਨਾਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਣਾ ਚਾਹੀਦਾ ਹੈ, ਇਹ ਜੁਰਮ ਕਰਦੇ ਹਨ, ਇਹ ਸਾਡੀਆਂ ਧੀਆਂ ਭੈਣਾਂ ਤੇ ਬੁਰੀ ਅੱਖ ਰੱਖਦੇ ਹਨ, ਇਹਨਾਂ ਨੇ ਸਾਡੀ ਭਾਸ਼ਾ, ਸੱਭਿਆਚਾਰ ਖਰਾਬ ਕਰ ਦਿੱਤਾ ਹੈ, ਇਹਨਾਂ ਨੇ ਪੰਜਾਬੀ ਮਜ਼ਦੂਰਾਂ ਕੋਲੋਂ ਕੰਮ ਦੇ ਮੌਕੇ ਖੋਹ ਲਏ ਹਨ, ਇਹਨਾਂ ਨੂੰ ਪੰਜਾਬ ਵਿੱਚ ਜ਼ਮੀਨ ਖਰੀਦਣ, ਵੋਟ ਬਣਾਉਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ।
ਇਹਨਾਂ ਨੇ ਪੰਜਾਬ ਦੀ ਡੈਮੋਗ੍ਰਾਫੀ ਬਦਲ ਦੇਣੀ ਹੈ। ਜੋਗੀ ਸਰਕਾਰ ਨੇ ਅਪਰਾਧੀ ਬਿਰਤੀ ਦੇ ਲੋਕਾਂ ਨੂੰ ਆਪਣੇ ਸੂਬੇ ਵਿੱਚੋਂ ਭਜਾ ਦਿੱਤਾ ਹੈ। ਇਹਨਾਂ ਨੇ ਪੰਜਾਬ ਵਿੱਚ ਡੇਰੇ ਲਾ ਲਏ ਹਨ, ਵਗੈਰਾ ਵਗੈਰਾ ਕਹਿਣਾ ਸ਼ੁਰੂ ਕਰ ਦਿੱਤਾ। ਅਜਿਹਾ ਕਹਿੰਦੇ ਹੋਏ ਉਹ ਜੋਗੀ ਰਾਜ ਦੀ ਲੁਕਵੇਂ ਰੂਪ ਵਿੱਚ ਤਾਰੀਫ ਵੀ ਕਰ ਗਿਆ। ਉਸ ਤੋਂ ਬਾਅਦ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਪ੍ਰਵਾਸੀਆਂ ਦੇ ਖਿਲਾਫ ਹਜ਼ਾਰਾਂ ਵੀਡੀਓ ਇੱਕਦਮ ਵਾਇਰਲ ਹੋਣੀਆਂ ਸ਼ੁਰੂ ਹੋ ਗਈਆਂ। ਪਿੰਡ ਦੀਆਂ ਪੰਚਾਇਤਾਂ ਵੱਲੋਂ ਪ੍ਰਵਾਸੀਆਂ ਖਿਲਾਫ ਮਤੇ ਪੈਣੇ ਸ਼ੁਰੂ ਹੋ ਗਏ। ਨਿਹੰਗਾਂ ਦੇ ਬਾਣੇ ਵਿੱਚ ਕੁਝ ਵਿਅਕਤੀਆਂ ਨੇ ਰੇਹੜੀ ਫੜ੍ਹੀ ਲਾ ਕੇ ਆਪਣਾ ਜੀਵਨ ਬਸਰ ਕਰਦੇ ਲੋਕਾਂ ਦੀਆਂ ਰੇਹੜੀਆਂ ਭੰਨਣੀਆਂ ਸ਼ੁਰੂ ਕਰ ਦਿੱਤੀਆਂ ਤੇ ਫਰਮਾਨ ਜਾਰੀ ਕਰਨੇ ਸ਼ੁਰੂ ਕਰ ਦਿੱਤੇ ਕਿ ਹਫ਼ਤੇ ਦੇ ਅੰਦਰ ਅੰਦਰ ਪੰਜਾਬ ਛੱਡ ਜਾਓ। ਇਹ ਵਰਤਾਰਾ ਹੁਸ਼ਿਆਰਪੁਰ ਤੋਂ ਸ਼ੁਰੂ ਹੋ ਕੇ ਪੰਜਾਬ ਦੇ ਕਈ ਸ਼ਹਿਰਾਂ ਤੱਕ ਫੈਲ ਗਿਆ। ਕੀ ਵਾਕਿਆ ਹੀ ਪੰਜਾਬ ਦੇ ਲੋਕ ਪ੍ਰਵਾਸੀਆਂ ਨੂੰ ਇੰਨੀ ਨਫ਼ਰਤ ਕਰਦੇ ਹਨ? ਕੀ ਇੱਕ ਕਸੂਰਵਾਰ ਵਿਅਕਤੀ ਦੀ ਸਜ਼ਾ ਸਮੁੱਚੇ ਭਾਈਚਾਰੇ ਨੂੰ ਦੇਣੀ ਠੀਕ ਹੈ? ਕੀ ਬੇਕਸੂਰ ਲੋਕਾਂ ਨੂੰ ਡਰਾਉਣਾ, ਧਮਕਾਉਣਾ, ਮਾਰ-ਕੁੱਟ ਕਰਨਾ ਜਾਇਜ਼ ਹੈ? ਕੀ ਸਿੱਖ ਧਰਮ ਦੀਆਂ ਸਿੱਖਿਆਵਾਂ ਅਨੁਸਾਰ ਇਹ ਅਪਰਾਧੀ ਨਹੀਂ ਜੋ ਭਈਆਂ ਨੂੰ ਭਜਾਉਣ ਦੀ ਮੁਹਿੰਮ ਦੇ ਅਲੰਬਦਾਰ ਹਨ? ਕਿ ਜਦੋਂ ਪੰਜਾਬ ਬੁਰੀ ਤਰ੍ਹਾਂ ਹੜ੍ਹਾਂ ਦੀ ਮਾਰ ਝੱਲ ਰਿਹਾ ਹੋਵੇ, ਉਸ ਸਮੇਂ ਇਸੇ ਵਰਤਾਰੇ ਦਾ ਨਾਟਕੀ ਢੰਗ ਨਾਲ ਵਧਣਾ, ਕੀ ਇਹ ਪੰਜਾਬੀਆਂ ਦਾ ਗੁੱਸਾ ਹੈ ਜਾਂ ਏਜੰਸੀਆਂ ਦੀ ਸਾਜ਼ਿਸ਼? ਇਹਨਾਂ ਸਵਾਲਾਂ ਦੇ ਉੱਤਰ ਤਲਾਸ਼ਣ ਤੋਂ ਪਹਿਲਾਂ ਇਹ ਸਮਝ ਲੈਂਦੇ ਹਾਂ ਕਿ ਪ੍ਰਵਾਸ ਕੀ ਹੈ, ਲੋਕ ਪ੍ਰਵਾਸ ਕਿਉਂ ਕਰਦੇ ਹਨ, ਇਸ ਦੇ ਕੀ ਕਾਰਨ ਹਨ। ਪ੍ਰਵਾਸ ਦਾ ਅਰਥ ਹੁੰਦਾ ਹੈ ਕਿ ਲੋਕਾਂ ਦਾ ਇੱਕ ਥਾਂ ਤੋਂ ਦੂਜੀ ਥਾਂ ਜਾਣਾ, ਇੱਕ ਦੇਸ਼ ਤੋਂ ਦੂਜੇ ਦੇਸ਼ ਵੱਲ ਚਲੇ ਜਾਣਾ। ਇਹ ਦੇਸ਼ ਦੇ ਅੰਦਰ ਵੀ ਹੋ ਸਕਦਾ ਹੈ ਤੇ ਦੇਸ਼ ਦੇ ਬਾਹਰ ਵੀ। ਲੋਕ ਉਹਨਾਂ ਥਾਵਾਂ ਤੇ ਕੰਮ ਕਰਨ ਲਈ ਜਾਂਦੇ ਹਨ, ਰਹਿੰਦੇ ਵੀ ਹਨ ਤੇ ਪੱਕੇ ਤੌਰ ਤੇ ਸਥਾਪਿਤ ਵੀ ਹੋ ਜਾਂਦੇ ਹਨ। ਪ੍ਰਵਾਸ ਇੱਕ ਗਲੋਬਲ ਵਰਤਾਰਾ ਹੈ। ਇਹ ਸੰਸਾਰ ਸਾਮਰਾਜੀ ਵਿਕਾਸ ਮਾਡਲ ਦੀ ਪੈਦਾਵਾਰ ਹੈ। ਦੇਸ਼ ਤੇ ਵਿਦੇਸ਼ਾਂ ਅੰਦਰ ਵੱਖ-ਵੱਖ ਖੇਤਰਾਂ ਦਾ ਦੇਸ਼ ਦਾ ਅਸਾਵਾਂ ਵਿਕਾਸ ਇਸ ਦੀ ਮੂਲ ਜੜ੍ਹ ਹੈ। ਪ੍ਰਵਾਸ ਹਮੇਸ਼ਾ ਘੱਟ ਵਿਕਸਿਤ ਖਿੱਤਿਆਂ ਤੋਂ ਵੱਧ ਵਿਕਸਿਤ ਖਿੱਤਿਆਂ ਵੱਲ ਹੁੰਦਾ ਹੈ। ਮਨੁੱਖ ਚੰਗੇ ਜੀਵਨ ਦੀ ਭਾਲ ਵਿੱਚ ਆਪ ਤੋਂ ਵੱਧ ਵਿਕਸਿਤ ਖੇਤਰਾਂ ਵੱਲ ਖਿੱਚਿਆ ਜਾਂਦਾ ਹੈ। ਕੰਮ ਦੇ ਵਧੇਰੇ ਮੌਕੇ, ਵੱਧ ਉਜਰਤਾਂ, ਪੱਕੀਆਂ ਨੌਕਰੀਆਂ, ਚੰਗੀ ਵਿੱਦਿਆ, ਚੰਗੀਆਂ ਸਿਹਤ ਸਹੂਲਤਾਂ, ਰਾਜਨੀਤਿਕ ਸਥਿਰਤਾ, ਸ਼ਾਂਤ ਵਾਤਾਵਰਨ, ਰਿਸ਼ਤੇਦਾਰ, ਆਪਣਾ ਭਾਈਚਾਰਾ, ਇਹ ਬਹੁਤ ਸਾਰੇ ਕਾਰਨ ਹਨ ਜਿਨ੍ਹਾਂ ਕਰਕੇ ਬੰਦਾ ਆਪਣੀ ਚੰਗੀ ਜ਼ਿੰਦਗੀ ਦੀ ਭਾਲ ਵਿੱਚ ਵਿਕਸਿਤ ਥਾਵਾਂ ਵੱਲ ਖਿੱਚਿਆ ਜਾਂਦਾ ਹੈ। ਪ੍ਰਵਾਸ ਦੇ ਕੁਝ ਪੁਸ਼ ਫੈਕਟਰ ਹੁੰਦੇ ਹਨ ਜਿਸ ਕਰਕੇ ਲੋਕਾਂ ਨੂੰ ਮਜਬੂਰੀ ਬਸ ਪ੍ਰਵਾਸ ਕਰਨਾ ਪੈਂਦਾ ਹੈ। ਜਿੱਥੇ ਤੁਸੀਂ ਰਹਿੰਦੇ ਹੋ, ਜੇਕਰ ਉੱਥੇ ਤੁਹਾਨੂੰ ਕੋਈ ਰੁਜ਼ਗਾਰ ਨਹੀਂ ਮਿਲਦਾ, ਘੱਟ ਤਨਖਾਹ ਮਿਲਦੀ ਹੈ, ਗਰੀਬੀ ਹੈ, ਤੁਹਾਡੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ, ਸਿੱਖਿਆ ਸਿਹਤ ਸਹੂਲਤਾਂ ਦੀ ਕਮੀ ਹੈ, ਰਾਜਨੀਤਿਕ ਸੰਕਟ ਹੈ, ਲੜਾਈ ਦਾ ਖਤਰਾ ਹੈ, ਹੜ੍ਹ, ਸੋਕਾ, ਭੂਚਾਲ, ਸਮਾਜਿਕ ਵਿਤਕਰਾ, ਜਾਤੀ ਝਗੜੇ, ਧਾਰਮਿਕ ਝਗੜੇ ਹੋ ਰਹੇ ਹਨ, ਤਾਂ ਇਹ ਕਾਰਨ ਮਨੁੱਖ ਨੂੰ ਆਪਣਾ ਘਰ ਛੱਡਣ ਲਈ ਮਜਬੂਰ ਕਰ ਦਿੰਦੇ ਹਨ। ਇਹ ਪ੍ਰਵਾਸ ਮਜਬੂਰੀ ਵਸ ਹੈ, ਦੂਸਰਾ ਆਪਣੀ ਇੱਛਾ ਅਨੁਸਾਰ ਹੈ। ਇਸ ਤੋਂ ਅਸੀਂ ਸਮਝ ਸਕਦੇ ਹਾਂ ਕਿ ਮਨੁੱਖ ਕਿਹੜੀਆਂ ਪਰਿਸਥਿਤੀਆਂ ਵਿੱਚ ਪ੍ਰਵਾਸ ਕਰਨ ਲਈ ਮਜਬੂਰ ਹੁੰਦਾ ਹੈ, ਚਾਹੇ ਉਹ ਖੁਸ਼ੀ ਵਸ ਹੋਵੇ, ਚਾਹੇ ਮਜਬੂਰੀ ਵਸ ਪ੍ਰਵਾਸ ਕਰਦਾ ਹੈ। ਦਰਅਸਲ ਅੱਜ ਦੇ ਸਮੇਂ ਵਿੱਚ ਇਹ ਸਾਮਰਾਜੀ ਸੰਸਾਰ ਵਿਵਸਥਾ ਦਾ ਸਰਾਪ ਹੈ। ਹੁਣ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਲੋਕ ਕੌਣ ਹਨ ਜੋ ਭਈਏ ਭਜਾਉਣ ਦੀ ਮੁਹਿੰਮ ਚਲਾ ਰਹੇ ਹਨ। ਇਹਨਾਂ ਅਨੁਸਾਰ ਇਸ ਮੁਹਿੰਮ ਦਾ ਕੀ ਆਧਾਰ ਹੈ, ਇਹਨਾਂ ਦਾ ਕੀ ਏਜੰਡਾ ਹੈ। ਇਸ ਪ੍ਰਵਾਸੀ ਭਜਾਓ ਮੁਹਿੰਮ ਦੀ ਅਗਵਾਈ ਨਿਹੰਗ ਜਥੇਬੰਦੀਆਂ ਵਿੱਚੋਂ ਰਾਜਾ ਰਾਮ, ਲੱਖਾ ਸਿਧਾਣਾ, ਮਿਸਲ ਸਤਲੁਜ, ਸੱਥ, ਭਾਜਪਾ ਦੇ ਕੁਝ ਹਿੰਦੂ ਚਿਹਰੇ ਸਾਹਮਣੇ ਆਏ ਹਨ। ਇਹਨਾਂ ਤੋਂ ਬਿਨਾਂ ਖਾਲਿਸਤਾਨੀ ਸਮਰਥਕ ਗੁਰਪਤਵੰਤ ਪੰਨੂ ਦਾ ਬਿਆਨ ਸਾਹਮਣੇ ਆਇਆ ਹੈ। ਸੋਸ਼ਲ ਮੀਡੀਆ ਤੇ ਲਾਕ ਕੀਤੀਆਂ ਆਈਡੀਆਂ ਵਾਲੇ ਗੈਰ ਜ਼ਿੰਮੇਵਾਰ ਅਨਸਰ, ਜਿਨ੍ਹਾਂ ਨੂੰ ਸ਼ਬਦਾਂ ਦੀ ਕੋਈ ਮਰਿਆਦਾ ਨਹੀਂ, ਔਰਤ ਵਿਰੋਧੀ ਮਰਦਾਨਵੀ ਹੰਕਾਰ ਨਾਲ ਭਰੇ ਹੋਏ ਲੋਕ ਹਨ, ਜਿਨ੍ਹਾਂ ਨੇ ਵਿਰੋਧੀ ਵਿਚਾਰਾਂ ਵਾਲੇ ਵਿਅਕਤੀਆਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਦਾ ਠੇਕਾ ਲਿਆ ਹੋਇਆ ਹੈ। ਸਾਰੇ ਲਾਣੇ ਦੇ ਪਿੱਛੇ ਆਰਐਸਐਸ ਭਾਜਪਾ ਦੀ ਸਾਜ਼ਿਸ਼ ਹੈ। ਜਿੱਥੋਂ ਤੱਕ ਰਾਜਾ ਰਾਮ, ਲੱਖਾ ਸਿਧਾਣਾ, ਸੱਥ ਦਾ ਸਵਾਲ ਹੈ, ਇਹ ਉਹੀ ਵਿਅਕਤੀ ਹਨ ਜੋ ਕਿਸਾਨ ਅੰਦੋਲਨ ਦੌਰਾਨ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਐਸਕੇਐਮ ਦੇ ਟਰੈਕਟਰ ਮਾਰਚ ਨੂੰ ਲਾਲ ਕਿਲੇ ਤੇ ਲੈ ਕੇ ਗਏ ਤੇ ਉੱਥੇ ਝੰਡਾ ਲਹਿਰਾਇਆ। ਇਸ ਬਹਾਨੇ ਤਹਿਤ ਮੋਦੀ ਸਰਕਾਰ ਨੇ ਮੋਰਚੇ ਨੂੰ ਖਿੰਡਾਉਣ ਦੀ ਕੋਸ਼ਿਸ਼ ਕੀਤੀ ਤੇ ਇਹ ਯੋਧੇ ਮੋਰਚੇ 'ਚੋਂ ਇੱਕ ਮਹੀਨਾ ਅਲੋਪ ਹੋ ਗਏ। ਇਹ ਉਹ ਟੋਲੀ ਹੈ ਜਿਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਬਹਾਨਾ ਲਾ ਕੇ ਅੰਮ੍ਰਿਤਸਰ ਦੇ ਇੱਕ ਵਿਅਕਤੀ ਨੂੰ ਵੱਢ ਟੁੱਕ ਕੇ ਜਿਉਂਦੇ ਜੀ ਸਿੰਘੂ ਦੀ ਸਟੇਜ ਲਾਗੇ ਟੰਗ ਦਿੱਤਾ, ਬਾਅਦ ਵਿੱਚ ਜਿਸ ਦੀ ਮੌਤ ਹੋ ਗਈ। ਇੱਕ ਲੋਕਲ ਵਿਅਕਤੀ ਦਾ ਗੁੱਟ ਵੱਢ ਦਿੱਤਾ ਤਾਂ ਕਿ ਮੋਰਚੇ ਨੂੰ ਬਦਨਾਮ ਕੀਤਾ ਜਾ ਸਕੇ। ਜਿੱਥੋਂ ਤੱਕ ਸੱਥ ਵਾਲਿਆਂ ਦਾ ਸਵਾਲ ਹੈ, ਇਹਨਾਂ ਦੀ ਭਾਜਪਾ ਤੇ ਆਰਐਸਐਸ ਨਾਲ ਸਾਂਝ ਹੈ, ਜਿਹੜੀ ਪੰਜਾਬ ਦੀਆਂ ਯੂਨੀਵਰਸਿਟੀ ਦੀਆਂ ਚੋਣਾਂ ਮੌਕੇ ਬੇਪਰਦ ਹੋ ਗਈ। ਇਹਨਾਂ ਨੇ ਏਬੀਵੀਪੀ ਨਾਲ ਸਿੱਧੇ ਰੂਪ ਵਿੱਚ ਗੱਠਜੋੜ ਕਰਕੇ ਚੋਣਾਂ ਲੜੀਆਂ। ਪ੍ਰਧਾਨ ਏਬੀਵੀਪੀ ਦਾ ਬਣਿਆ ਤੇ ਮੀਤ ਪ੍ਰਧਾਨ ਸੱਥ ਵਾਲਿਆਂ ਦਾ ਬਣਿਆ। ਇਹਨਾਂ ਦੀ ਆਰਐਸਐਸ ਭਾਜਪਾ ਨਾਲ ਮਿੱਤਰਤਾ ਕਿਸਾਨ ਅੰਦੋਲਨ ਦੌਰਾਨ ਸਾਹਮਣੇ ਆ ਗਈ, ਜਦੋਂ ਪੰਜਾਬੀ ਟ੍ਰਿਬਿਊਨ ਨੇ ਅਮਨੇ ਨਿਹੰਗ ਦੀਆਂ ਤਸਵੀਰਾਂ ਉਦੋਂ ਦੇ ਖੇਤੀਬਾੜੀ ਮੰਤਰੀ ਤੋਮਰ ਨਾਲ ਨਸ਼ਰ ਕਰ ਦਿੱਤੀਆਂ ਅਤੇ ਦੀਪ ਸਿੱਧੂ ਦੀਆਂ ਤਸਵੀਰਾਂ ਅਮਿਤ ਸ਼ਾਹ ਨਾਲ ਸਾਹਮਣੇ ਆਈਆਂ। ਇਹ ਉਹੀ ਖਰੂਦੀ ਲਾਣਾ ਹੈ ਜੋ ਪੰਜਾਬ ਦੇ ਅਮਨ ਚੈਨ ਨੂੰ ਅੱਗ ਲਾਉਣ ਲਈ ਯਤਨਸ਼ੀਲ ਹੈ। ਹੁਣ ਅਸੀਂ ਇਹ ਸਮਝਣ ਦਾ ਯਤਨ ਕਰਾਂਗੇ ਕਿ ਇਹ ਕਿਸ ਆਧਾਰ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਕੱਢਣਾ ਚਾਹੁੰਦੇ ਹਨ। ਇਹ ਦਾਨਿਸ਼ਮੰਦ ਕਹਿੰਦੇ ਹਨ ਕਿ bihar ਯੂਪੀ ਵਾਲੇ ਮਜ਼ਦੂਰ ਅਪਰਾਧੀ ਬਿਰਤੀ ਦੇ ਲੋਕ ਹਨ। ਜੇਕਰ ਇੱਥੇ ਰਹਿੰਦੇ ਹਨ ਤਾਂ ਇਹਨਾਂ ਦੀ ਗਿਣਤੀ ਪੰਜਾਬੀਆਂ ਨਾਲੋਂ ਵੱਧ ਜਾਣੀ ਹੈ, ਪੰਜਾਬ ਦੀ ਡੈਮੋਗ੍ਰਾਫੀ ਬਦਲ ਜਾਵੇਗੀ।
ਹਾਂ, ਜੇਕਰ ਇਹਨਾਂ ਨੇ ਇੱਥੇ ਰਹਿਣਾ ਹੈ ਤਾਂ ਇਹਨਾਂ ਦਾ ਆਧਾਰ ਕਾਰਡ, ਵੋਟਰ ਕਾਰਡ ਨਾ ਬਣੇ ਅਤੇ ਨਾ ਹੀ ਇਹਨਾਂ ਨੂੰ ਇੱਥੇ ਘਰ ਬਣਾਉਣ ਲਈ ਜਗ੍ਹਾ ਦਿੱਤੀ ਜਾਵੇ। ਇਹਨਾਂ ਦੇ ਇੱਥੇ ਰਹਿਣ ਨਾਲ ਸਾਡੀ ਬੋਲੀ, ਸੱਭਿਆਚਾਰ ਵਿਗੜ ਜਾਵੇਗਾ। ਇਹਨਾਂ ਨੇ ਸਾਡੀਆਂ ਨੌਕਰੀਆਂ ਖੋਹ ਲਈਆਂ ਤੇ ਪੰਜਾਬੀ ਮਜ਼ਦੂਰਾਂ ਦਾ ਕੰਮ ਖੋਹ ਲਿਆ। ਇਸੇ ਕਰਕੇ ਇਹਨਾਂ ਨੂੰ ਕੱਢੇ ਬਗੈਰ ਪੰਜਾਬ ਬਚ ਨਹੀਂ ਸਕਦਾ। ਜਿੱਥੋਂ ਤੱਕ ਕਿਸੇ ਵਿਅਕਤੀ ਵੱਲੋਂ ਜੁਰਮ ਕਰਨ ਦਾ ਸਵਾਲ ਹੈ, ਉਹ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ। ਕਾਨੂੰਨ ਮੁਤਾਬਕ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕਈ ਵਾਰੀ ਜੁਰਮ ਕਰਨ ਵਾਲਾ ਇੰਨਾ ਭਿਆਨਕ ਜੁਰਮ ਕਰਦਾ ਹੈ ਤਾਂ ਇੱਕ ਸ਼ਾਂਤ ਸੁਭਾਅ ਦੇ ਆਦਮੀ ਨੂੰ ਵੀ ਗੁੱਸਾ ਆਉਂਦਾ ਹੈ, ਜਿਵੇਂ ਹੁਸ਼ਿਆਰਪੁਰ ਵਿਖੇ ਬੱਚੇ ਦਾ ਕਤਲ ਹੋਇਆ। ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਸਮੁੱਚੇ ਭਾਈਚਾਰੇ ਨੂੰ ਕਟਹਿਰੇ ਵਿੱਚ ਖੜਾ ਕਰ ਦੇਵੋ। ਦੁਨੀਆ ਦੇ ਕਿਸੇ ਮੁਲਕ ਦੇ ਸੰਵਿਧਾਨ ਵਿੱਚ ਇਸ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ। ਪੰਜਾਬ ਦੇ ਹੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੰਮਿਆਣਾ ਵਿਖੇ ਤਿੰਨ ਪੰਜਾਬੀਆਂ ਵੱਲੋਂ ਇੱਕ ਬੱਚੇ ਨਾਲ ਦੁਸ਼ਕਰਮ ਕੀਤਾ ਗਿਆ। ਇਸ ਨਾਲ ਸਾਰੇ ਪੰਜਾਬੀ ਦੋਸ਼ੀ ਨਹੀਂ ਬਣ ਜਾਂਦੇ। ਕਿਰਨਜੀਤ ਮਹਿਲ ਕਲਾਂ ਨਾਲ ਦੁਸ਼ਕਰਮ ਕਰਨ ਵਾਲੇ ਤੇ ਉਸ ਨੂੰ ਮਾਰਨ ਵਾਲੇ ਵੀ ਪੰਜਾਬੀ ਹੀ ਸਨ। america ਵਿੱਚ ਇੱਕ ਟਰੱਕ ਡਰਾਈਵਰ ਦੀ ਗਲਤੀ ਨਾਲ ਇੱਕ ਪਰਿਵਾਰ ਦੇ ਮਰਨ ਤੇ ਪੰਜਾਬੀ ਭਾਈਚਾਰੇ ਖਿਲਾਫ ਚੱਲਿਆ ਪ੍ਰਚਾਰ ਵੀ ਨਿੰਦਣਯੋਗ ਹੈ। ਇਸੇ ਕਰਕੇ ਹੁਸ਼ਿਆਰਪੁਰ ਵਿਖੇ ਹੋਏ ਕਾਂਡ ਲਈ ਬਿਹਾਰੀ ਭਾਈਚਾਰੇ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ। ਇਹ ਸਿਰਫ ਗੁੰਮਰਾਹ ਕਰਨ ਪ੍ਰਚਾਰ ਤੋਂ ਵੱਧ ਕੁਝ ਨਹੀਂ। ਦੂਸਰਾ, ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਬਾਹਰੀਆਂ ਦੇ ਇੱਥੇ ਵਸਣ ਨਾਲ ਸਾਡੀ ਭਾਸ਼ਾ, ਸੱਭਿਆਚਾਰ ਵਿੱਚ ਵਿਗਾੜ ਪੈਦਾ ਹੋਣਗੇ। ਇਸ ਦਲੀਲ ਵਿੱਚ ਕੋਈ ਦਮ ਨਹੀਂ। ਇਤਿਹਾਸਕ ਤੌਰ ਤੇ ਪੰਜਾਬ ਹਮੇਸ਼ਾ ਪ੍ਰਵਾਸ ਦਾ ਕੇਂਦਰ ਰਿਹਾ ਹੈ। ਯੂਨਾਨੀ, ਅਫਗਾਨੀ, ਮੁਗਲ, ਬ੍ਰਿਟਿਸ਼ ਇੱਥੇ ਆਉਂਦੇ ਰਹੇ ਹਨ। ਫਿਰ ਪੰਜਾਬ ਵਿੱਚ ਉਹਨਾਂ ਦੀ ਕੋਈ ਭਾਸ਼ਾ ਨਹੀਂ ਬੋਲਦਾ। ਇਹ ਇਤਿਹਾਸਕ ਸੱਚਾਈ ਹੈ ਕਿ ਜਿਸ ਵੀ ਖਿੱਤੇ ਦੀ ਬੋਲੀ ਜਿਹੜੀ ਹੁੰਦੀ ਹੈ, ਬਾਹਰੋਂ ਆਏ ਲੋਕ ਉਹ ਬੋਲੀ ਸਿੱਖਦੇ ਹਨ ਤੇ ਬੋਲਦੇ ਹਨ। ਇੱਥੇ ਵੀ ਬਿਹਾਰੀਆਂ ਦੇ ਬੱਚੇ ਭੋਜਪੁਰੀ ਭੁੱਲ ਗਏ ਤੇ ਫਰਾਟੇਦਾਰ ਪੰਜਾਬੀ ਬੋਲਦੇ ਹਨ। ਦੂਸਰੀਆਂ ਸੱਭਿਅਤਾਵਾਂ ਦੇ ਸੁਮੇਲ ਨਾਲ ਭਾਸ਼ਾ ਹੋਰ ਰੰਗੀਲੀ ਤੇ ਅਮੀਰ ਹੁੰਦੀ ਹੈ। ਪੰਜਾਬੀ ਦੇ ਹਜ਼ਾਰਾਂ ਸ਼ਬਦ ਪਰਸ਼ੀਅਨ ਤੇ ਅਰਬੀ ਭਾਸ਼ਾ ਤੋਂ ਪੰਜਾਬੀ ਦੀ ਰੂਹ ਦਾ ਹਿੱਸਾ ਬਣ ਗਏ। ਦਰਵਾਜ਼ਾ, ਦਫ਼ਤਰ, ਕਿਤਾਬ, ਬਾਜ਼ਾਰ, ਬਿਸਤਰਾ, ਦੁਨੀਆ, ਤਰੀਕ, ਵਕਤ, ਦੁਆ, ਇਸ਼ਕ, ਰੋਜ਼ਾ, ਫਕੀਰ, ਖੁਸ਼ੀ ਆਦਿ ਦੇ ਕਰੀਬ ਸ਼ਬਦਾਂ ਦੀ ਸੂਚੀ ਦਿੱਤੀ ਜਾ ਸਕਦੀ ਹੈ। ਗੈਰ ਪੰਜਾਬੀਆਂ ਤੋਂ ਸਾਡੇ ਸੱਭਿਆਚਾਰ ਨੂੰ ਕੋਈ ਖਤਰਾ ਨਹੀਂ। ਪੰਜਾਬੀ ਸੱਭਿਆਚਾਰ ਦੀਆਂ ਜੜ੍ਹਾਂ ਬਹੁਤ ਮਜ਼ਬੂਤ ਹਨ। ਪੰਜਾਬ ਦੀ ਗੁਰਬਾਣੀ, ਗੁਰਦੁਆਰੇ, ਲੰਗਰ ਪ੍ਰਥਾ, ਗਿੱਧਾ ਭੰਗੜਾ, ਗੀਤ, ਵਿਆਹ ਸ਼ਾਦੀਆਂ ਦੀਆਂ ਰਸਮਾਂ, ਇਹ ਸਭ ਇੰਨਾ ਡੂੰਘਾ ਅਸਰ ਰੱਖਦੀਆਂ ਹਨ ਕਿ ਇਹਨਾਂ ਨੂੰ ਹਿਲਾਉਣਾ ਖਾਲਾ ਜੀ ਦਾ ਵਾੜਾ ਨਹੀਂ। ਪ੍ਰਵਾਸੀਆਂ ਦੇ ਸਮਾਗਮਾਂ ਵਿੱਚ ਡੀਜੇ ਤੇ ਪੰਜਾਬੀ ਗੀਤ ਵੱਜਦੇ ਆਮ ਹੀ ਸੁਣੇ ਜਾ ਸਕਦੇ ਹਨ। ਬਾਲੀਵੁੱਡ ਦੀ ਕੋਈ ਵੀ ਫਿਲਮ ਪੰਜਾਬੀ ਸ਼ੋਅ ਤੋਂ ਬਗੈਰ ਸਫਲ ਨਹੀਂ ਹੁੰਦੀ। ਇਹ ਲੋਕ ਐਵੇਂ ਹੀ ਧੂੰਏਂ ਦੇ ਬੱਦਲ ਬਣਾਉਣ ਲੱਗੇ ਹੋਏ ਹਨ।
ਤੀਸਰਾ ਸਵਾਲ ਹੈ ਜੋ ਬਹੁਤ ਚਰਚਾ ਦਾ ਵਿਸ਼ਾ ਹੈ ਕਿ ਪੰਜਾਬ ਨੂੰ ਸ਼ਾਮਲਾਟ ਬਣਾ ਦਿੱਤਾ ਗਿਆ ਹੈ। ਜਿਹੜਾ ਦੇਖਦਾ ਹੈ, ਇੱਥੇ ਆ ਕੇ ਮੰਜਾ ਡਾਹ ਲੈਂਦਾ ਹੈ। ਦੂਸਰੇ ਸੂਬਿਆਂ ਵਿੱਚ ਸਾਨੂੰ ਜਗ੍ਹਾ ਨਹੀਂ ਲੈਣ ਦਿੱਤੀ ਜਾਂਦੀ। ਇਸੇ ਕਰਕੇ ਭਈਆਂ ਦੇ ਵੋਟਰ ਕਾਰਡ, ਆਧਾਰ ਕਾਰਡ, ਜ਼ਮੀਨ ਲੈਣ ਤੇ ਪਾਬੰਦੀ ਲਾਉਣੀ ਚਾਹੀਦੀ ਹੈ। ਪਹਿਲੀ ਗੱਲ, ਕਿਸੇ ਵੀ ਸੂਬੇ ਦੀ ਅੱਸੀ ਪਰਸੈਂਟ ਵਸੋਂ ਕੋਲ ਇੰਨਾ ਵਾਧੂ ਸਰਮਾਇਆ ਨਹੀਂ ਹੁੰਦਾ ਕਿ ਉਹ ਦੂਜੇ ਸੂਬੇ ਵਿੱਚ ਜਾ ਕੇ ਜ਼ਮੀਨ ਖਰੀਦ ਸਕੇ। ਲੈਂਡਲੈਸ ਲੋਕਾਂ ਕੋਲ ਤਾਂ ਆਪਣੇ ਸੂਬੇ ਅੰਦਰ ਵੀ ਪੰਜ ਮਰਲੇ ਦਾ ਪਲਾਟ ਖਰੀਦਣ ਦੀ ਗੁੰਜਾਇਸ਼ ਨਹੀਂ ਹੁੰਦੀ। ਆਮ ਤੌਰ ਤੇ ਉਦਯੋਗਪਤੀ, ਬਿਜ਼ਨਸਮੈਨ, ਅਮੀਰ ਲੋਕ, ਨੌਕਰਸ਼ਾਹ, ਇਸ ਰਾਜਨੀਤਿਕ ਲੀਡਰ ਇਹ ਦੂਸਰੇ ਸੂਬਿਆਂ ਵਿੱਚ ਜਾ ਕੇ ਬਿਜ਼ਨਸ ਕਰਦੇ ਹਨ ਜਾਂ ਜ਼ਮੀਨਾਂ ਖਰੀਦਦੇ ਹਨ। ਪੰਜਾਬ ਦਾ ਅੱਸੀ ਪਰਸੈਂਟ ਕਿਸਾਨ ਪੰਜ ਏਕੜ ਜਾਂ ਇਸ ਤੋਂ ਘੱਟ ਜ਼ਮੀਨ ਦਾ ਮਾਲਕ ਹੈ। ਨਿਰੋਲ ਖੇਤੀਬਾੜੀ ਤੇ ਉਸਦਾ ਗੁਜ਼ਾਰਾ ਨਹੀਂ ਹੁੰਦਾ। ਉਸ ਨਾਲ ਕੋਈ ਹੋਰ ਧੰਦਾ ਕਰਦਾ ਹੈ ਜਾਂ ਆਪਣੇ ਬੱਚਿਆਂ ਨੂੰ ਰੁਜ਼ਗਾਰ ਲਈ ਬਾਹਰ ਭੇਜਦਾ ਹੈ। ਦੂਸਰੇ ਸੂਬਿਆਂ ਵਿੱਚ ਜ਼ਮੀਨ ਖਰੀਦਣ ਦੀ ਉਸਦੀ ਸਮਰੱਥਾ ਨਹੀਂ ਹੁੰਦੀ। ਉਹ ਤਾਂ ਆਪਣੀ ਜ਼ਮੀਨ ਬਚਾਉਣ ਲਈ ਜਦੋਜਹਿਦ ਕਰ ਰਿਹਾ ਹੈ। ਇਸੇ ਕਰਕੇ ਉਹ ਕਿਸਾਨ ਅੰਦੋਲਨ ਦਾ ਡਟ ਕੇ ਹਮਾਇਤੀ ਰਿਹਾ ਹੈ। ਭਾਰਤੀ ਕਾਨੂੰਨ ਮੁਤਾਬਕ punjab, Haryana, Rajasthan, Gujarat, Madhya Pradesh, uttarpradesh, bihar, Kerala ਵਿੱਚ ਤੁਸੀਂ ਕਿਤੇ ਵੀ ਜ਼ਮੀਨ ਖਰੀਦ ਸਕਦੇ ਹੋ, ਬਸ਼ਰਤੇ ਮਾਲ ਵਿਭਾਗ ਦੇ ਰਿਕਾਰਡ ਅਨੁਸਾਰ ਤੁਸੀਂ ਖੇਤੀ ਕਰਦੇ ਹੋਣੇ ਚਾਹੀਦੇ ਹੋ। ਰਿਹਾਇਸ਼ੀ ਪਲਾਟਾਂ ਲਈ ਇਹਨਾਂ ਸੂਬਿਆਂ ਵਿੱਚ ਕੋਈ ਸ਼ਰਤ ਨਹੀਂ ਹੈ। ਪਹਾੜੀ ਤੇ ਕਬਾਇਲੀ ਖੇਤਰਾਂ ਵਿੱਚ ਉੱਥੋਂ ਦੀ ਸਰਕਾਰ ਦੀ ਇਜਾਜ਼ਤ ਤੋਂ ਬਗੈਰ ਜ਼ਮੀਨ ਖਰੀਦਣ ਤੇ ਪਾਬੰਦੀ ਹੈ। ਜੰਮੂ ਕਸ਼ਮੀਰ ਵਿੱਚ ਦੋ ਹਜ਼ਾਰ ਉੱਨੀ ਤੋਂ ਬਾਅਦ ਧਾਰਾ ਤਿੰਨ ਸੌ ਸੱਤਰ ਤੋੜਨ ਤੋਂ ਬਾਅਦ ਰਿਹਾਇਸ਼ੀ ਪਲਾਟ ਖਰੀਦਣ ਦੀ ਖੁੱਲ੍ਹ ਦਿੱਤੀ ਗਈ ਹੈ। ਜਿੱਥੋਂ ਤੱਕ ਹਿਮਾਚਲ ਪ੍ਰਦੇਸ਼ ਦਾ ਸਵਾਲ ਹੈ, ਜਿਹੜਾ ਜ਼ਿਆਦਾ ਉਭਾਰਿਆ ਜਾਂਦਾ ਹੈ, ਉਸ ਦਾ ਇੱਕ ਕਾਰਨ ਤਾਂ ਇਹ ਹੈ ਕਿ ਉਹ ਪਹਾੜੀ ਪ੍ਰਦੇਸ਼ ਹੈ ਤੇ ਦੂਜਾ ਸਰਹੱਦੀ ਸੂਬਾ ਹੈ। ਉਸ ਦਾ ਖੇਤੀਬਾੜੀ ਹੇਠ ਰਕਬਾ ਬਹੁਤ ਘੱਟ ਹੈ। ਉਸ ਦਾ ਕੁੱਲ ਰਕਬਾ ਪਚਵੰਜਾ ਪੁਆਇੰਟ ਸਤਾਹਠ ਲੱਖ ਹੈਕਟੇਅਰ ਹੈ। ਇਸ ਵਿੱਚੋਂ ਖੇਤੀਬਾੜੀ ਅਧੀਨ ਸਿਰਫ ਪੰਜ ਪੁਆਇੰਟ ਬੱਤੀ ਲੱਖ ਹੈਕਟੇਅਰ ਹੈ, ਜੋ ਕੁੱਲ ਰਕਬੇ ਦਾ ਗਿਆਰਾਂ ਪੁਆਇੰਟ ਪੰਜ ਪਰਸੈਂਟ ਹੈ। ਛੋਟੇ ਤੇ ਗਰੀਬ ਕਿਸਾਨਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਖੇਤੀਬਾੜੀ ਅਧੀਨ ਜ਼ਮੀਨ ਖਰੀਦਣ ਤੇ ਪਾਬੰਦੀ ਹੈ। ਬਿਜ਼ਨਸ ਤੇ ਉਦਯੋਗ ਲਈ ਸਰਕਾਰ ਦੀ ਮਨਜ਼ੂਰੀ ਨਾਲ ਜ਼ਮੀਨ ਖਰੀਦੀ ਜਾ ਸਕਦੀ ਹੈ। ਹਿਮਾਚਲ ਟੂਰਿਸਟ ਪਲੇਸ ਹੈ। ਜੇਕਰ ਜ਼ਮੀਨ ਦੀ ਖੁੱਲ੍ਹ ਦੇ ਦਿੱਤੀ ਜਾਂਦੀ ਹੈ ਤਾਂ ਅਮੀਰਜ਼ਾਦਿਆਂ ਦਾ ਤਬਕਾ ਪੂਰਾ ਹਿਮਾਚਲ ਖਰੀਦ ਲਵੇਗਾ। ਜੰਮੂ ਕਸ਼ਮੀਰ ਦਾ ਕੁੱਲ ਰਕਬਾ ਤੇਈ ਪੁਆਇੰਟ ਚੌਂਹਠ ਲੱਖ ਹੈਕਟੇਅਰ ਵਿੱਚੋਂ ਸਿਰਫ ਸੱਤ ਪੁਆਇੰਟ ਚੁਤਾਲੀ ਲੱਖ ਹੈਕਟੇਅਰ ਜ਼ਮੀਨ ਦੀ ਖੇਤੀਬਾੜੀ ਅਧੀਨ ਹੈ, ਜੋ ਕੁੱਲ ਰਕਬੇ ਦਾ ਇਕੱਤੀ ਪਰਸੈਂਟ ਬਣਦੀ ਹੈ।
ਗੁਜਰਾਤ ਦੀ ਕੁੱਲ ਇੱਕ ਸੌ ਛਿਆਨਵੇਂ ਲੱਖ ਹੈਕਟੇਅਰ ਜੀਓਗ੍ਰਾਫੀਕਲ ਏਰੀਏ ਵਿੱਚੋਂ ਬਵੰਜਾ ਪਰਸੈਂਟ ਤੇ ਖੇਤੀ ਹੁੰਦੀ ਹੈ। ਜਿੱਥੋਂ ਤੱਕ ਪੰਜਾਬ ਦਾ ਸਵਾਲ ਹੈ, ਪੰਜਾਬ ਦੀ ਪੰਜਾਹ ਲੱਖ ਹੈਕਟੇਅਰ ਜ਼ਮੀਨ ਵਿੱਚੋਂ ਬਿਆਲੀ ਲੱਖ ਹੈਕਟੇਅਰ ਜ਼ਮੀਨ ਖੇਤੀ ਅਧੀਨ ਹੈ, ਜੋ ਕੁੱਲ ਰਕਬੇ ਦਾ ਅੱਸੀ ਤਰਾਸੀ ਪਰਸੈਂਟ ਬਣਦਾ ਹੈ। ਪਹਾੜੀ ਰਾਜਾਂ ਦੀ ਖੇਤੀ ਤੇ ਪੰਜਾਬ ਦੀ ਖੇਤੀ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਪੰਜਾਬ ਵਿੱਚ ਬਿਹਾਰੀ ਮਜ਼ਦੂਰਾਂ ਨੇ ਕਿਤੇ ਕੋਈ ਖੇਤੀ ਵਾਲੀ ਜ਼ਮੀਨ ਨਹੀਂ ਖਰੀਦੀ, ਇਸ ਦਾ ਕੋਈ ਅੰਕੜਾ ਨਹੀਂ ਹੈ। ਹਾਂ, ਰਿਹਾਇਸ਼ੀ ਪਲਾਟ ਖਰੀਦ ਕੇ ਉਹਨਾਂ ਨੇ ਆਪਣੇ ਘਰ ਜ਼ਰੂਰ ਬਣਾਏ ਹਨ, ਜੋ ਹਰ ਇਨਸਾਨ ਦੀ ਜ਼ਰੂਰਤ ਹੈ। ਤੁਸੀਂ ਵੀ ਦੂਸਰੇ ਸੂਬਿਆਂ ਵਿੱਚੋਂ ਰਿਹਾਇਸ਼ੀ ਪਲਾਟ ਖਰੀਦ ਸਕਦੇ ਹੋ। ਪੰਜਾਬ ਦੇ ਆਮ ਲੋਕਾਂ ਦੀ ਲੜਾਈ ਦੂਸਰੇ ਸੂਬਿਆਂ ਵਿੱਚ ਜ਼ਮੀਨ ਖਰੀਦਣ ਲਈ ਨਹੀਂ, ਬਲਕਿ ਆਪਣੀ ਜ਼ਮੀਨ ਬਚਾਉਣ ਦੀ ਹੈ, ਜਿਸ ਲਈ ਉਹ ਜਦੋਜਹਿਦ ਕਰ ਰਹੇ ਹਨ। ਇਹ ਫਾਲਤੂ ਦਾ ਰੌਲਾ ਸਿਆਸੀ ਲਾਹੇ ਲਈ ਪਾਇਆ ਜਾ ਰਿਹਾ ਹੈ। ਕਿਸਾਨ ਦੀ ਲੋ ਕਿਸਾਨ ਦੀ ਲੜਾਈ ਐਮਐਸਪੀ ਦੀ ਹੈ ਤੇ ਖੇਤੀ ਧੰਦਾ ਬਚਾਉਣ ਦੀ ਹੈ। ਇਸ ਖਰੂਦੀ ਲਾਣੇ ਨੂੰ ਅੱਜਕੱਲ੍ਹ ਪੰਜਾਬੀ ਮਜ਼ਦੂਰਾਂ ਦਾ ਬਹੁਤ ਹੇਜ ਜਾਗਿਆ ਹੋਇਆ ਹੈ, ਅਖੇ ਭਈਆਂ ਨੇ ਪੰਜਾਬੀਆਂ ਦਾ ਕੰਮ ਖੋਹ ਲਿਆ ਹੈ। ਇਹ ਉਹੀ ਲੋਕ ਹਨ ਜਿਹੜੇ ਪੇਂਡੂ ਮਜ਼ਦੂਰਾਂ ਦਾ ਕਦੀ ਬਾਈਕਾਟ ਕਰਦੇ ਰਹੇ ਹਨ, ਜਿਨ੍ਹਾਂ ਪੰਚਾਇਤੀ ਜ਼ਮੀਨਾਂ ਵਿੱਚੋਂ ਤੀਜੇ ਹਿੱਸੇ ਦੀ ਲੜਾਈ ਲੜ ਰਹੇ ਮਜ਼ਦੂਰਾਂ ਦੇ ਹੱਕ ਵਿੱਚ ਕਦੀ ਹਾਂ ਦਾ ਨਾਅਰਾ ਨਹੀਂ ਮਾਰਿਆ। ਜਿੱਥੋਂ ਤੱਕ ਪੰਜਾਬੀ ਮਜ਼ਦੂਰਾਂ ਦੇ ਕੰਮ ਖੋਹਣ ਦਾ ਸਵਾਲ ਹੈ, ਇਹ ਪੂਰਾ ਸੱਚ ਨਹੀਂ। ਬਾਹਰੋਂ ਆਏ ਮਜ਼ਦੂਰਾਂ ਦੇ ਆਉਣ ਤੇ ਸਥਾਨਕ ਮਜ਼ਦੂਰਾਂ ਦੇ ਕੰਮ ਤੇ ਅਸਰ ਜ਼ਰੂਰ ਪੈਂਦਾ ਹੈ, ਪਰ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਹ ਮਜ਼ਦੂਰ ਕਿੰਨਾਂ ਹਾਲਾਤਾਂ ਵਿੱਚ ਖੇਤੀਬਾੜੀ ਧੰਦੇ ਨਾਲ ਜੁੜੇ। ਉੱਨੀ ਸੌ ਸੱਠ ਤੋਂ ਪਹਿਲਾਂ ਪੰਜਾਬੀ ਮਜ਼ਦੂਰਾਂ ਦਾ ਹੀ ਬੋਲਬਾਲਾ ਸੀ। ਹਰਾ ਇਨਕਲਾਬ ਆਉਣ ਦੇ ਨਾਲ ਝੋਨੇ ਵਰਗੀ ਫਸਲ ਆ ਗਈ। ਖੇਤੀ ਦੇ ਕੰਮਾਂ ਵਿੱਚ ਗੁਜ਼ਾਰਾ ਨਾ ਹੋਣ ਕਾਰਨ ਸਾਡੇ ਮਜ਼ਦੂਰਾਂ ਨੇ ਹੋਰ ਰਸਤੇ ਤਲਾਸ਼ਣੇ ਸ਼ੁਰੂ ਕਰ ਦਿੱਤੇ। ਖੇਤੀਬਾੜੀ ਨਾਲ ਉਹਨਾਂ ਦਾ ਜੜਾਅ ਘਟਦਾ ਗਿਆ। ਖੇਤੀ ਦਾ ਰੁਖ ਬਦਲ ਗਿਆ। ਖੇਤੀ ਲੋੜਾਂ ਅਨੁਸਾਰ ਨਾ ਰਹੀ, ਮੰਡੀ ਅਨੁਸਾਰ ਹੋਣੀ ਸ਼ੁਰੂ ਹੋ ਗਈ। ਖੰਡ ਮਿੱਲਾਂ ਲੱਗਣਾ, ਟਰੈਕਟਰ ਆਉਣ ਨਾਲ ਗੰਨੇ ਦਾ ਰਕਬਾ ਵਧਿਆ। ਇਹਨਾਂ ਕੰਮਾਂ ਲਈ ਹੋਰ ਮਜ਼ਦੂਰਾਂ ਦੀ ਜ਼ਰੂਰਤ ਪਈ। ਬਿਹਾਰੀ ਝੋਨਾ ਲਾਉਣ ਦੇ ਮਾਹਰ ਸਨ, ਉਹਨਾਂ ਨੇ ਇਹ ਖੇਤਰ ਸਾਂਭ ਲਿਆ। ਗੰਨੇ ਦੀਆਂ ਟਰਾਲੀਆਂ ਛਿੱਲਣੀਆਂ, ਭਰਨੀਆਂ, ਇਹ ਕੰਮ ਗਰੁੱਪਾਂ ਦਾ ਸੀ, ਇਕੱਲੇ ਇਕਹਿਰੇ ਬੰਦੇ ਦਾ ਨਹੀਂ। ਪਿੰਡਾਂ ਵਿੱਚ ਮਜ਼ਦੂਰਾਂ ਦੇ ਗਰੁੱਪ ਨਾ ਰਹੇ, ਉਹ ਹੋਰ ਕੰਮਾਂ ਉਸਾਰੀ, ਰੰਗ ਰੋਗਨ, ਲੱਕੜ ਮਿਸਤਰੀ, ਜਾਲ ਬੰਨ੍ਹਣ, ਵਾਲ ਕੱਟਣ, ਦਰਜੀ ਪੁਣਾ ਆਦਿ ਸ਼ੁਰੂ ਕਰ ਦਿੱਤਾ। ਫਿਰ ਵਿਦੇਸ਼ਾਂ ਦੇ ਰੁਝਾਨ ਨੇ ਮਜ਼ਦੂਰਾਂ ਨੂੰ ਦੁਬਈ, ਮਸਕਟ ਤੇ ਹੋਰ ਅਰਬ ਦੇਸ਼ਾਂ ਵੱਲ ਰੁਖ ਕਰ ਲਿਆ। ਪੇਂਡੂ ਮਜ਼ਦੂਰਾਂ ਦੀ ਕਮੀ ਕਾਰਨ bihar, ਯੂਪੀ ਵਰਗੇ ਅਵਿਕਸਿਤ ਖਿੱਤਿਆਂ ਤੋਂ ਮਜ਼ਦੂਰ ਇੱਧਰ ਆਇਆ। ਇਹਨਾਂ ਨੇ ਉਹ ਕੰਮ ਕਰਨੇ ਸ਼ੁਰੂ ਕਰ ਦਿੱਤੇ ਜਿਹੜੇ ਸਥਾਨਕ ਮਜ਼ਦੂਰ ਨਹੀਂ ਕਰਦੇ ਸਨ। ਰੇਹੜੀਆਂ ਲਾਉਣਾ, ਉਸਾਰੀ, ਕਬਾੜ, ਸਬਜ਼ੀ ਵੇਚਣਾ ਆਦਿ ਛੋਟੇ ਕੰਮ ਇਹਨਾਂ ਨੇ ਕਰਨੇ ਸ਼ੁਰੂ ਕਰ ਦਿੱਤੇ।
ਉਦਯੋਗ ਵਿੱਚ ਉਜਰਤ ਘੱਟ ਹੋਣ ਕਰਕੇ, ਨੌਕਰੀ ਦੀ ਸੁਰੱਖਿਆ ਦੀ ਕਮੀ ਕਾਰਨ ਪੰਜਾਬੀ ਮਜ਼ਦੂਰ ਉਧਰੋਂ ਵੀ ਮੂੰਹ ਮੋੜ ਗਏ ਤਾਂ ਪ੍ਰਵਾਸੀਆਂ ਨੇ ਉਹ ਕੰਮ ਸਾਂਭ ਲਿਆ। ਅੱਜ ਦੀ ਸਥਿਤੀ ਇਹ ਹੈ ਕਿ ਪ੍ਰਵਾਸੀ ਮਜ਼ਦੂਰਾਂ ਤੋਂ ਬਗੈਰ ਖੇਤੀ, ਉਦਯੋਗ, ਮੰਡੀਆਂ ਦਾ ਚੱਲਣਾ ਅਸੰਭਵ ਹੈ। ਜਿਹੜੇ ਲੋਕ ਇਹ ਪ੍ਰਵਾਸੀ ਮਜ਼ਦੂਰਾਂ ਨੂੰ ਭਜਾਉਣ ਦਾ ਰੌਲਾ ਪਾ ਰਹੇ ਹਨ, ਉਹਨਾਂ ਦੇ ਖੇਤ ਖਲਿਆਵਾਂ ਵਿੱਚ ਇਹ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਹਨ। ਉਹ ਬੇਸ਼ਰਮੀ ਨਾਲ ਇਸ ਸੱਚਾਈ ਨੂੰ ਮੰਨਦੇ ਹੋਏ ਵੀ ਵਿਰੋਧ ਕਰ ਰਹੇ ਹਨ। ਗੱਲ ਅਸਲ ਵਿੱਚ ਇਹ ਹੈ ਕਿ ਉਹ ਉਹੀ ਕਰ ਰਹੇ ਹਨ ਜੋ ਉਹਨਾਂ ਦੇ ਆਕਾ ਕਹਿੰਦੇ ਹਨ। ਅਸਲੀਅਤ ਤੋਂ ਅੱਖਾਂ ਫੇਰਨ ਨਾਲ ਅਸਲੀਅਤ ਬਦਲ ਨਹੀਂ ਜਾਂਦੀ। ਜਦੋਂ ਅਸੀਂ ਵਰਤਾਰੇ ਦੀਆਂ ਕੜੀਆਂ ਜੋੜਨ ਦੀ ਕੋਸ਼ਿਸ਼ ਕਰਾਂਗੇ ਤਾਂ ਤੁਹਾਡੇ ਸਾਹਮਣੇ ਕਿਸਾਨ ਅੰਦੋਲਨ ਦੀ ਤਸਵੀਰ ਉੱਭਰ ਆਵੇਗੀ। ਕਿਸਾਨ ਅੰਦੋਲਨ ਨੂੰ ਖਰਾਬ ਕਰਨ ਦੀਆਂ ਇਹਨਾਂ ਤਾਕਤਾਂ ਨੇ ਪੂਰੀ ਵਾਹ ਲਾਈ। ਨੌਜਵਾਨ ਬਨਾਮ ਬੁੱਢੇ ਕਿਸਾਨ ਆਗੂਆਂ ਦਾ ਬਿਰਤਾਂਤ ਸਿਰਜਿਆ। ਸਿੰਘੂ ਸਟੇਜ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਵੱਖਰੀ ਸਟੇਜ ਲਾਉਣ ਦਾ ਯਤਨ ਕੀਤਾ, ਮੋਰਚੇ ਨੂੰ ਖਿੰਡਾਉਣ ਦੀ ਪੂਰੀ ਵਾਹ ਲਾਈ, ਪਰ ਸਫਲ ਨਾ ਹੋ ਸਕੇ। ਅੱਜ ਵੀ ਇਹੋ ਕੁਝ ਕੀਤਾ ਜਾ ਰਿਹਾ ਹੈ। ਜਦੋਂ ਪੰਜਾਬ ਨੂੰ ਹੜ੍ਹਾਂ ਨੇ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੋਇਆ ਹੈ, ਕਿਸਾਨਾਂ ਦੀਆਂ ਲੱਖਾਂ ਏਕੜ ਜ਼ਮੀਨਾਂ ਦਰਿਆਵਾਂ ਦੇ ਬੁਰਦ ਹੋ ਗਈਆਂ ਹਨ, ਲੱਖਾਂ ਏਕੜ ਵਿੱਚ ਰੇਤਾ ਪਿਆ ਹੈ, ਫਸਲਾਂ ਮਰ ਗਈਆਂ। ਕਿਸਾਨ ਅੰਦੋਲਨ ਵਿੱਚ ਪੰਜਾਬ ਦੀ ਆਗੂ ਭੂਮਿਕਾ ਦਾ ਸਤਿਕਾਰ ਕਰਦੇ ਹੋਏ ਹਰਿਆਣਾ, ਉੱਤਰ ਪ੍ਰਦੇਸ਼, ਯੂਪੀ, bihar ਦੇ ਲੋਕ ਸਹਾਇਤਾ ਨਾਲ ਭਰੇ ਟਰੱਕ ਲੈ ਕੇ ਹੜ੍ਹ ਪੀੜਤਾਂ ਦੀ ਮਦਦ ਕਰਨ ਆ ਰਹੇ ਹਨ। ਐਨ ਉਸੇ ਵਕਤ ਏਜੰਸੀਆਂ ਦੇ ਸਿਸਕਾਰੇ ਹੋਏ ਇਹ ਵਿਅਕਤੀ ਭਾਈਚਾਰ ਸਾਂਝ ਨੂੰ ਤੋੜਨ ਦੇ ਸਿਰ ਤੋੜ ਯਤਨ ਕਰ ਰਹੇ ਹਨ। ਪੰਜਾਬ ਤੋਂ ਬਾਹਰ ਬੈਠੇ ਪੰਜਾਬੀ ਭਰਾ ਵੀ ਅਜਿਹਾ ਨਾ ਕਰਨ ਦੀਆਂ ਅਪੀਲਾਂ ਕਰ ਰਹੇ ਹਨ, ਪਰ ਭਾਜਪਾ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਇਹਨਾਂ ਲੋਕਾਂ ਨੂੰ ਕਿਸੇ ਦੀ ਪਰਵਾਹ ਨਹੀਂ। ਸਿੱਖੀ ਭੇਸ ਵਿੱਚ ਸੜਕਾਂ ਤੇ ਖੜੇ ਰੇਹੜੀਆਂ ਫੜੀਆਂ ਵਾਲੇ ਸੌਖਾ ਨਿਸ਼ਾਨਾ ਮਿੱਥ ਕੇ ਉਹਨਾਂ ਨੂੰ ਧਮਕੀਆਂ ਦੇ ਰਹੇ ਹਨ ਤੇ ਰੇਹੜੀਆਂ ਹਟਾ ਰਹੇ ਹਨ। ਪੰਜਾਬ ਵਿੱਚ ਸਿੱਖਾਂ ਨੂੰ ਬਦਨਾਮ ਕਰਨ ਦੀ ਕਾਰਵਾਈ ਆਰ ਐਸ ਐਸ ਦੇ ਇਸ਼ਾਰਿਆਂ ਤੇ ਕੀਤੀ ਜਾ ਰਹੀ ਹੈ। ਇਹ ਦੇਸ਼ ਪੱਧਰ ਤੇ ਕਿਸਾਨਾਂ ਮਜ਼ਦੂਰਾਂ ਦੀ ਹੁਸਰ ਰਹੀ ਸਾਂਝ ਨੂੰ ਤੋੜਨ ਦਾ ਯਤਨ ਹੈ। ਪੰਜਾਬ ਸਰਕਾਰ ਮੂਕ ਦਰਸ਼ਕ ਬਣ ਕੇ ਇਹ ਤਮਾਸ਼ਾ ਦੇਖ ਰਹੀ ਹੈ। ਆਮ ਆਦਮੀ ਪਾਰਟੀ ਦੇ ਸਰਪੰਚ ਵੀ ਮਜ਼ਦੂਰਾਂ ਖਿਲਾਫ ਮਤੇ ਪਾ ਰਹੇ ਹਨ। ਜ਼ਮੀਨੀ ਹਕੀਕਤ ਇਸ ਫਿਰਕੂ ਵੰਡ ਪਾਊ ਮੁਹਿੰਮ ਅੱਗੇ ਕੰਧ ਬਣ ਕੇ ਖੜੀ ਹੈ। ਜਮਹੂਰੀ, ਇਨਸਾਫ ਪਸੰਦ ਤੇ ਸੁਹਿਰਦ ਕਿਸਾਨ ਜਥੇਬੰਦੀਆਂ ਨੂੰ ਪੰਜਾਬ ਪ੍ਰਵਾਸੀ ਏਕਾ ਬਣਾਈ ਰੱਖਣ ਲਈ ਯਤਨ ਜਾਰੀ ਰੱਖਣੇ ਚਾਹੀਦੇ ਹਨ ਅਤੇ ਪੰਜਾਬ ਦੇ ਹਕੀਕੀ ਮੁੱਦਿਆਂ ਤੇ ਸੰਘਰਸ਼ ਦੀ ਲਾਮਬੰਦੀ ਦੇ ਯਤਨ ਕਰਨੇ ਚਾਹੀਦੇ ਹਨ। ਧੰਨਵਾਦ ਦੋਸਤੋ।